ਲੱਗ ਜਾਵੇ, ਹਯਾਤੀ ਪੰਜਾਬੀ ਬਣ ਜਾਵੇ। ਮੈਂ ਬੇੜੀਆਂ ਹਜ਼ਾਰ ਤੋੜ ਲਾਂ, ਮੈਂ ਪਾਣੀ ਵਿੱਚੋਂ ਸਾਹ ਨਿਚੋੜ ਲਾਂ, ਜੇ ਇੱਥੋਂ ਕਦੀ ਰਾਵੀ ਲੰਘ ਜਾਵੇ ਹੋ। ਜੇ ਰਾਵੀ ਵਿੱਚ ਪਾਣੀ ਕੋਈ ਨਹੀਂ ਤੇ ਆਪਣੀ ਕਹਾਣੀ ਕੋਈ ਨਹੀਂ, ਤੇ ਸੰਗ ਬੇਲੀ ਯਾਰ ਕੋਈ ਨਹੀਂ, ਤੇ ਕਿਸੇ ਨੂੰ ਸੁਣਾਣੀ ਕੋਈ ਨਹੀਂ। ਅੱਖਾਂ 'ਚ ਦਰਿਆ ਘੋਲ ਕੇ ਮੈਂ ਜ਼ਖਮਾਂ ਦੀ ਥਾਂ ਤੇ ਰੋੜ੍ਹ ਲਾਂ, ਜੇ ਇੱਥੋਂ ਕਦੀ ਰਾਵੀ ਲੰਘ ਜਾਵੇ, ਹਯਾਤੀ ਪੰਜਾਬੀ ਬਣ ਜਾਵੇ। ਮੈਂ ਬੇੜੀਆਂ ਹਜ਼ਾਰ ਤੋੜ ਲਾਂ, ਮੈਂ ਪਾਣੀ ਵਿੱਚੋਂ ਸਾਹ ਨਿਚੋੜ ਲਾਂ, ਜੇ ਇੱਥੋਂ ਕਦੀ ਰਾਵੀ। ਤੇਰੀ ਦੀਦ ਬਾਝੋਂ ਅੱਖੀਆਂ ਤੇ ਆਈਆਂ ਰਾਂਝਣਾ ਵੇ, ਤੇਰੀ ਦੀਦ ਬਾਝੋਂ, ਤੇਰੀ ਦੀਦ ਬਾਝੋਂ ਅੱਖੀਆਂ ਤੇ ਆਈਆਂ ਰਾਂਝਣਾ ਵੇ, ਤੇਰੀ ਦੀਦ ਬਾਝੋਂ। ਸਾਥੋਂ ਚੱਲੀਆਂ ਨੀ ਜਾਂਦੀਆਂ, ਚੱਲੀਆਂ ਨੀ ਜਾਂਦੀਆਂ ਜੁਦਾਈਆਂ ਰਾਂਝਣਾ ਵੇ, ਤੇਰੀ ਦੀਦ ਬਾਝੋਂ। ਹੋ ਦੀਦ ਬਾਝੋਂ ਅੱਖੀਆਂ ਤੇ ਆਈਆਂ ਰਾਂਝਣਾ ਵੇ, ਤੇਰੀ ਦੀਦ ਬਾਝੋਂ। ਸਾਥੋਂ ਚੱਲੀਆਂ ਨੀ ਜਾਂਦੀਆਂ, ਚੱਲੀਆਂ ਨੀ ਜਾਂਦੀਆਂ ਜੁਦਾਈਆਂ ਰਾਂਝਣਾ ਵੇ, ਤੇਰੀ ਦੀਦ ਬਾਝੋਂ। ਹੋ ਦੀਦ ਬਾਝੋਂ ਅੱਖੀਆਂ ਤੇ ਆਈਆਂ ਰਾਂਝਣਾ ਵੇ, ਤੇਰੀ ਦੀਦ ਬਾਝੋਂ, ਹਾਏ ਓਏ ਤੇਰੀ ਦੀਦ ਬਾਝੋਂ। ਨੀਂਦਰਾਂ ਆਉਂਦੀਆਂ ਨਹੀਂ, ਤਾਰੇ ਗਿਣਨੇ ਪੈਂਦੇ, ਨੀਂਦਰਾਂ ਆਉਂਦੀਆਂ ਨਹੀਂ, ਵਿੱਚ ਉਡੀਕਾਂ ਰਹਿੰਦੀਆਂ ਅੱਖੀਆਂ ਸੌਂਦੀਆਂ ਨਹੀਂ। ਤਾਰੇ ਗਿਣਨੇ ਪੈਂਦੇ, ਨੀਂਦਰਾਂ ਆਉਂਦੀਆਂ ਨਹੀਂ, ਤਾਰੇ ਗਿਣਨੇ ਪੈਂਦੇ, ਨੀਂਦਰਾਂ ਆਉਂਦੀਆਂ ਨਹੀਂ, ਵਿੱਚ ਉਡੀਕਾਂ ਰਹਿੰਦੀਆਂ ਅੱਖੀਆਂ ਸੌਂਦੀਆਂ ਨਹੀਂ। ਹੋ ਜਾਣ ਅੱਖੀਆਂ ਚਾਰ ਤੇ ਸੋਣਾ ਭੁੱਲ ਜਾਂਦਾ, ਹੋ ਜਾਵੇ ਜੇ ਪਿਆਰ ਤੇ ਸੋਣਾ ਭੁੱਲ ਜਾਂਦਾ।
ਹੋ ਜਾਵੇ ਜੇ ਪਿਆਰ ਤੇ ਸੋਹਣਾ ਭੁੱਲ ਜਾਂਦਾ। ਕੀਤੇ ਹੋਣ ਕਰਾਰ ਤੇ ਸੋਹਣਾ, ਹੋ ਜਾਵੇ ਜੇ ਪਿਆਰ ਤੇ ਸੋਹਣਾ ਭੁੱਲ ਜਾਂਦਾ। ਹੋ ਜਾਵੇ ਜੇ ਪਿਆਰ ਤੇ ਸੋਹਣਾ ਭੁੱਲ ਜਾਂਦਾ। ਨੀ ਰੇ ਮਾ ਗ ਮ ਰੇ ਸ ਧ ਨੀ ਰੇ ਸਾ ਸ ਗ ਮ ਧ ਪ ਸ ਗ ਮ ਧ ਧ ਪ ਗ ਮ ਰੇ ਮ ਰੇ ਸ ਧ ਨੀ ਰੇ ਸਾ। ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ।
ਭਾਜੀ, ਆਪਣਾ ਨਾਮ ਦੱਸੋ।
ਹਾਂਜੀ, ਮੇਰਾ ਨਾਮ ਸ਼ਰਨਪ੍ਰੀਤ ਸਿੰਘ।
ਭਾਜੀ, ਗਾਉਣ ਦਾ ਸ਼ੌਂਕ ਕਦੋਂ ਪਿਆ?
ਗਾਉਣ ਦਾ ਸ਼ੌਂਕ ਤੇ ਬਚਪਨ ਤੋਂ ਸੀ। ਬਸ ਫੈਮਿਲੀ ਦੇ ਜਿੱਦਾਂ ਫਾਦਰ ਸਾਹਿਬ ਕਵਿਸ਼ਰੀ ਕਰਦੇ ਸੀ, ਉਹਨਾਂ ਤੋਂ ਹੀ ਦੇਖ ਕੇ ਘਰ ਦਾ ਮਾਹੌਲ ਹੀ ਇਵੇਂ ਦਾ ਸੀ ਵੀ ਗਾਉਣ ਦਾ ਸ਼ੌਂਕ ਪੈ ਗਿਆ।
ਕਿਹੜੀ ਉਮਰ ਦੇ ਵਿੱਚ ਸ਼ੌਂਕ ਪਿਆ?
ਸ਼ੌਂਕ ਤੇ ਲਾ ਲਓ ਤੁਸੀਂ ਮੈਂ ਚਾਰ ਪੰਜ ਸਾਲ ਦੇ ਸਮਥਿੰਗ ਉਦੋਂ ਤੋਂ ਹੀ ਗਾਉਣ ਦਾ ਸ਼ੌਂਕ ਬਸ। ਕਾਲਜ ਕਾਲਜ ਵਿੱਚ ਜਾ ਕੇ ਵੀ ਫੇਮਸ ਬਸ ਇਸੇ ਚੀਜ਼ 'ਚ ਹੀ ਰਹੇ।
ਕਾਲਜ 'ਚ ਵੀ ਸੁਣਦੇ ਰਹੇ ਤੁਹਾਡੇ ਕੋਲ ਗਾਣੇ ਸਟੇਜ ਤੇ ਵਗੈਰਾ?
ਹਾਂਜੀ ਹਾਂਜੀ ਹਾਂਜੀ। ਸਕੂਲ ਟਾਈਮ ਵੀ, ਕਾਲਜ ਟਾਈਮ ਵੀ ਬਸ ਇਸੇ ਚੀਜ਼ 'ਚ ਫੇਮਸ ਰਹੇ ਜ਼ਿਆਦਾ ਵੀ ਬੱਚੇ ਗਾਉਂਦੇ ਰਹੇ ਆ। ਇਹਨਾਂ ਦਾ ਮਾਹੌਲ ਹੀ ਜਿੱਦਾਂ ਫੈਮਿਲੀ ਦਾ ਰਿਲੇਸ਼ਨ ਹੁੰਦਾ ਵੀ ਇਹਨਾਂ ਦੀ ਫੈਮਿਲੀ 'ਚ ਫਾਦਰ ਸਾਹਿਬ ਗਾਉਂਦੇ ਸੀ, ਇਹ ਵੀ ਬੇਟਾ ਵੀ ਗਾਉਂਦਾ, ਇੱਦਾਂ ਦਾ ਸਿਸਟਮ ਸੀ ਆਪਣਾ।
ਫਾਦਰ ਸਾਹਿਬ ਵੀ ਗਾਉਂਦੇ ਰਹੇ ਤੁਹਾਡੇ?
ਹਾਂਜੀ ਹਾਂਜੀ।
ਭਾਜੀ, ਕੀ ਕੀ ਸੁਣਾ ਸਕਦੇ ਤੁਸੀਂ ਤੇ ਕੀ ਗਾਉਂਦੇ ਹੋ ਜ਼ਿਆਦਾ?
ਜ਼ਿਆਦਾ ਆਪਣਾ ਸ਼ੌਂਕ ਜਿੱਦਾਂ ਅੱਛੀ ਅੱਛੀਆਂ ਚੀਜ਼ਾਂ ਸੁਣਨ ਦਾ, ਗਾਉਣ ਦਾ। ਬਟਾਲਵੀ ਸਾਹਿਬ ਹੋ ਗਏ, ਸ਼ਿਵ ਕੁਮਾਰ ਬਟਾਲਵੀ, ਸੁਰਜੀਤ ਪਾਤਰ, ਅੱਛੀਆਂ ਅੱਛੀਆਂ ਰਚਨਾ ਸੁਣਨ ਦਾ ਸ਼ੌਂਕ ਹੈ ਅਤੇ ਗਾਉਣ ਦਾ ਸ਼ੌਂਕ ਹੈ।
ਦੇਖਿਆ ਜਾਏ ਤੇ ਸੰਗੀਤ ਸਿੱਖਣਾ ਤੇ ਸਿੱਖਿਆ ਵੀ ਕਿਸੇ ਨੂੰ ਕਿ ਨਹੀਂ ਸਿੱਖਿਆ?
ਨਹੀਂ ਨਹੀਂ, ਸਿੱਖ ਕੇ ਪ੍ਰੋਪਰ ਹੀ ਪਹਿਲੋਂ ਸਿੱਖਿਆ, ਸ਼ਾਸਤਰੀ ਸੰਗੀਤ ਦੀ ਸਿੱਖਿਆ ਲਈ ਆਪਾਂ।
ਉਹ ਕਿੱਥੇ ਸਿੱਖਿਆ?
ਮੇਰੇ ਉਸਤਾਦ ਜੀ ਨੇ ਉਸਤਾਦ ਜਗਜੀਤ ਸਿੰਘ ਮਹਿਤੇ ਤੋਂ।
ਗੀਤ ਸਿੱਖੇ ਕਿ ਕੋਈ ਗੁਰਬਾਣੀ ਵਗੈਰਾ ਵੀ?
ਹਾਂ, ਗੁਰਬਾਣੀ ਵੀ ਗੁਰਬਾਣੀ ਵੀ ਸਿੱਖੀ, ਗੀਤ, ਗਜ਼ਲ, ਕਵਾਲੀ। ਇਹ ਸੰਗੀਤ ਦਾ ਸ਼ੈਲੀ ਇਸ ਤਰ੍ਹਾਂ ਦੀ ਸ਼ੈਲੀ ਹੈ ਵੀ ਸੰਗੀਤ ਜਦੋਂ ਸਿੱਖਦੇ ਹਾਂ, ਇਹ ਕਿਤਾਬ ਦੀ ਤਰ੍ਹਾਂ ਹੈ। ਮੰਨ ਲਓ ਵੀ ਪੰਜਾਬੀ ਦੀ ਅਸੀਂ ਪੰਜਾਬੀ ਸਿੱਖਦੇ ਹਾਂ ਅਤੇ ਪੰਜਾਬੀ ਤੋਂ ਬਾਅਦ ਆਪਾਂ ਕੋਈ ਵੀ ਕਿਤਾਬ ਪੜ੍ਹ ਸਕਦੇ। ਸੰਗੀਤ, ਸ਼ਾਸਤਰੀ ਸੰਗੀਤ ਐਸਾ ਸੰਗੀਤ ਹੈ ਵੀ ਕੋਈ ਵੀ ਜਦੋਂ ਅਸੀਂ ਸਿੱਖ ਲੈਂਦੇ, ਫਿਰ ਕੋਈ ਵੀ ਚੀਜ਼ ਗਾ ਸਕਦੇ, ਗੁਰਬਾਣੀ ਗਾ ਸਕਦੇ ਹਾਂ, ਹਿੰਦੀ ਗਾ ਸਕਦੇ, ਕੁਛ ਵੀ ਗਾ ਸਕਦੇ ਹਾਂ ਆਪਾਂ।
ਪਰਿਵਾਰ ਦੇ ਕਿੱਦਾਂ ਦਾ ਸਹਿਯੋਗ ਸੀ ਤੁਹਾਨੂੰ ਇਸ
ਪਰਿਵਾਰ ਦਾ ਬਹੁਤ ਸਹਿਯੋਗ ਹੈ, ਪਰਿਵਾਰ ਦੇ ਸਦਕਾ ਹੀ ਹੈ ਸਾਰਾ ਕੁਛ। ਪਰਿਵਾਰ ਨੇ ਬੜਾ ਸਹਿਯੋਗ ਦਿੱਤਾ, ਉਹਨਾਂ ਦੇ ਸਦਕੇ ਹੀ ਹੈ।
ਕਦੀ ਇੱਦਾਂ ਵੀ ਹੋਇਆ ਕਿਤੇ ਪਰਿਵਾਰ ਦੇ ਨਾਲ ਗਏ ਹੋ ਤੇ ਉੱਥੇ ਕਿਹਾ ਹੋਵੇ ਤੁਹਾਨੂੰ ਕੋਈ ਗੀਤ ਸੁਣਾਓ ਕੋਈ
ਹਾਂਜੀ ਹਾਂਜੀ, ਇੱਦਾਂ ਹੁੰਦਾ ਰਹਿੰਦਾ ਅਕਸਰ। ਕੋਈ ਨਾ ਕੋਈ ਨਾ ਕੋਈ।
ਕੋਈ ਵਾਕਿਆ ਕੋਈ ਦੱਸ।
ਇੱਕ ਵਾਰ ਦਾ ਵਾਕਿਆ ਸੀ ਵੀ ਮੈਂ ਭਾਬੀ ਹੁਣਾਂ ਨਾਲ ਗਿਆ, ਉਹਨਾਂ ਦੀ ਫੈਮਿਲੀ 'ਚ ਜਾਗਰਣ ਸੀ, ਕਾਫੀ ਟਾਈਮ ਪੁਰਾਣੀ ਗੱਲ ਆ, ਸਕੂਲ ਟਾਈਮ ਦੀ। ਅਤੇ ਉਹਨਾਂ ਨੇ ਬਸ ਮੈਨੂੰ ਕਹਿ ਤਾ ਵੀ ਪਤਾ ਵੀ ਨਹੀਂ ਸੀ ਮੈਨੂੰ ਅਚਨਚੇਤ ਵੀ ਆਹ ਕੰਮ ਹੋਣਾ। ਉਹਨਾਂ ਕਿਹਾ ਵੀ ਕੁਛ ਗਣ ਗਾਉਣਾ, ਔਨ the spot ਹੀ ਸਾਰਾ ਕੁਛ ਗਾਇਆ। ਚਲੋ ਮਾਲਕ ਦੀ ਕਿਰਪਾ ਨਾਲ ਬੜਾ ਵਧੀਆ ਸਹਿਯੋਗ ਮਿਲਿਆ।
ਕਿੱਥੋਂ ਤੱਕ ਗਾਣਾ ਚਾਹੁੰਦੇ, ਜਾਣਾ ਚਾਹੁੰਦੇ ਤੁਸੀਂ ਕਿ ਸੁਪਨਾ ਮੇਰਾ ਹੈ ਫਲਾਣੇ ਐਕਟਰ ਨੂੰ ਮੋਟਿਵ ਦੇਖਣ ਨੂੰ ਤੱਕ ਕਿੱਦਾਂ ਲੱਗਦਾ, ਕਿਹਦੇ ਵੱਲ ਦੇਖ ਕੇ ਮਤਲਬ ਬਣਨਾ ਚਾਹੁੰਦੇ ਤੁਸੀਂ ਇਹ ਮਤਲਬ?
ਨਾ, ਮੈਂ ਮੋਟਿਵ ਮੇਰਾ ਇਹ ਵੀ ਮੈਂ ਅੱਛੇ ਸਰੋਤਿਆਂ 'ਚ ਗਿਣਿਆ ਜਾਵਾਂ, ਜਿਵੇਂ ਸਰਤਾਜ ਜੀ ਹੋ ਗਏ, ਵੀਰ ਸਿੰਘ ਹੋ ਗਏ, ਸੁਲਝਾ ਜਿਹਾ ਮੈਟਰ ਆਪਣਾ ਸਾਰਾ, ਉਹਨਾਂ ਦੀ ਤਰ੍ਹਾਂ ਆਪਾਂ ਵੀ ਥੋੜ੍ਹੇ ਦੁਨੀਆ 'ਚ ਪ੍ਰੇਮ ਭਾਵਨਾ। ਇਹ
ਕੀ ਤੁਹਾਨੂੰ ਉਹਨਾਂ ਦਾ ਚੰਗਾ ਲੱਗਾ?
ਉਹਨਾਂ ਦੀ ਸ਼ਾਇਰੀ ਸਾਫ਼ ਸੁਥਰੀ, ਆਪਾਂ ਫੈਮਿਲੀ 'ਚ ਬਹਿ ਕੇ ਸੁਣ ਸਕਦੇ ਹਾਂ। ਅਤੇ ਇਹੀ ਅੱਜ ਕੱਲ੍ਹ ਦਾ ਮਾਹੌਲ ਆ ਵੀ ਜਿਹੜੀ ਚੀਜ਼ ਆਪਾਂ ਫੈਮਿਲੀ ਨਾਲ ਸੁਣ ਸਕੀਏ ਉਹ ਬੈਸਟ ਹੈ ਜੀ।
ਲੇਖਕ ਕਿਹੜਾ ਤੁਹਾਨੂੰ ਚੰਗਾ ਲੱਗਦਾ?
ਲੇਖਕ ਮੈਨੂੰ ਸ਼ਿਵ ਕੁਮਾਰ ਬਟਾਲਵੀ।
ਉਸ ਤੋਂ ਬਾਅਦ
ਇਸ ਤੋਂ ਇਲਾਵਾ ਸੁਰਜੀਤ ਪਾਤਰ, ਕੁਛ ਟੱਚ ਅਪ ਉਹਨਾਂ ਨਾਲ, ਵੈਸੇ ਵੀ ਰਚਨਾ ਉਹਨਾਂ ਦੀ ਬਹੁਤ ਅੱਛੀਆਂ ਨੇ।
ਲੱਗਦਾ ਕਿ ਜੋ ਇਹਨਾਂ ਨੇ ਲਿਖਿਆ ਉਹ ਸੱਚ ਹੁੰਦਾ ਸੀ, ਸੱਚੀ ਕਹਾਣੀ ਹੁੰਦੀ।
ਹੂੰ ਸਹੀ ਗੱਲ ਆ ਜੀ। ਵੈਸੇ ਤਾਂ ਜੇ ਜਿਹੜਾ ਬੰਦਾ ਇਸ ਚੀਜ਼ ਨੂੰ ਪ੍ਰੇਮ ਕਰਦਾ, ਫੀਲ ਕਰਦਾ, ਉਹਨੂੰ ਤਾਂ ਦਿਖਦਾ ਜੀ ਸਾਰਾ ਕੁਛ ਉਹ ਇਹ।
ਕੀ ਕਹਿਣਾ ਚਾਹੁੰਦੇ ਅੱਜ ਦੇ ਵਿੱਚ ਤੁਸੀਂ? ਜਿਸ ਤਰ੍ਹਾਂ ਅੱਜ ਕੱਲ੍ਹ ਗਾਣੇ ਸੁਣਨ ਵਾਲੇ ਨਹੀਂ ਆ ਸਕਦੇ।
ਹਾਂ, ਨਹੀਂ, ਮੇਰਾ ਤਾਂ ਮੈਸੇਜ ਇਹੋ ਹੀ ਆ ਵੀ ਚਲੋ ਚੀਜ਼ਾਂ ਉਹ ਉਹੋ ਜਿਹੀਆਂ ਪ੍ਰਮੋਟ ਹੋਣੀਆਂ ਚਾਹੀਦੀਆਂ ਵੀ ਜਿਹੜੀਆਂ ਘਰ ਬਹਿ ਕੇ ਸੁਣੀਆਂ ਜਾਣ ਆਪਣੇ ਪਰਿਵਾਰ, ਕੱਲ੍ਹ ਨੂੰ ਸਾਡੇ ਬੱਚੇ ਵੀ ਸੁਣਨ ਅਤੇ ਉਹ ਵੀ ਪ੍ਰਾਊਡ ਫੀਲ ਕਰਨ ਵੀ ਕੁਛ ਚੰਗਾ ਕੰਮ ਕੀਤਾ। ਉਹ ਆ ਜਿਹੜੀ ਕਿਸੇ ਨੂੰ ਸਿੱਖਿਆ ਮਿਲੇ, ਜਿਹੜੇ ਗਾਣੇ 'ਚੋਂ ਕੋਈ ਸਾਨੂੰ ਮਿਲਦਾ ਹੀ ਨਹੀਂ ਕੁਛ, ਉਹਦਾ ਗਾਣਾ ਗਾਉਣ ਦਾ ਕੋਈ ਮੋਟਿਵ ਨਹੀਂ।
ਬਾਪੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਾਬਾ ਪ੍ਰਿੰਸੀਪਲ ਸਿੰਘ ਹੈ ਜੀ।
ਬਾਪੂ ਜੀ, ਬੇਟੇ ਨੂੰ ਸ਼ੌਂਕ ਕਿੱਥੋਂ ਲਿਆ ਜੀ?
ਇਹ ਬਚਪਨ ਤੋਂ ਹੀ ਨਾ ਅਸੀਂ ਵੀ ਕਰਦੇ ਹੁੰਦੇ ਸੀ ਪਹਿਲਾਂ ਗਾਉਣ ਦਾ ਕੰਮ।
ਅੱਛਾ ਜੀ।
ਹਾਂਜੀ, ਤੇ ਸਾਡੇ ਜਿਹੜੇ ਪਾਏ ਪੂਨਰ ਚੱਲਣ ਡਿਆ ਹੁਣ, ਬੜਾ
ਕੁਛ ਸਿੱਖਿਆ ਤੁਹਾਡੇ ਕੋਲ ਇਹਨਾਂ ਨੇ?
ਸਿੱਖਿਆ ਤੇ ਹੋਰ ਇਹਦੇ ਮਤਲਬ ਜਿਹੜੇ ਉਸਤਾਦ ਨੇ, ਮੈਂ ਮੇਰੇ ਕੋਲ ਸਿੱਖਿਆ ਨਹੀਂ, ਮੇਰੇ ਕੋਲ ਤਾਂ ਵੇਖਿਆ ਹੀ ਹਰ ਵਾਰ ਮੈਨੂੰ ਗਾਉਂਦਾ ਕਿ ਆਪਣਾ ਬੱਚਾ ਨਹੀਂ ਆਪਣੇ ਕੋਲ ਬਣ ਸਕਦਾ ਇੱਦਾਂ। ਹੂੰ ਸਾਡੇ ਕੋਲ ਵੇ- ਵੇਂਹਦਾ ਰਿਹਾ, ਸਾਡੇ ਕੋਲ ਡੈਡੀ ਹੋਰੀ ਮੇਰੇ ਕੀ ਕਰਦੇ ਨੇ, ਕਿੱਦਾਂ ਸਟੇਟਸ ਸਟੈਂਡ ਕਰਦੇ ਨੇ। ਮੈਂ ਵੀ ਵੇਖਦਾ ਤੁਹਾਡੇ ਵੇਖ ਕੇ ਇੱਦਾਂ ਮੈਨੂੰ ਸ਼ੌਂਕ ਜਿਹਾ ਪੈਦਾ ਹੋ ਗਿਆ। ਸ਼ੌਂਕ ਵੀ ਇਹਦਾ ਇੰਨਾ ਵਾ ਵੀ ਮ- ਰਾਤ ਬਾਰਾਂ ਬਾਰਾਂ ਵਜੇ ਤੱਕ ਰਿਆਜ਼ ਕਰਦਾ ਰਹਿੰਦਾ ਸੀ।
ਅੱਛਾ ਜੀ।
ਜਿਉਂ ਸ਼ਾਮੀ ਲੱਗਣਾ ਇਸ ਕੋਲ ਆਵਾਜ਼ਾਂ ਮਾਰ, ਰੋਟੀ ਖਾ ਲਾ, ਰੋਟੀ ਖਾ ਲਾ, ਰੋਟੀ ਦਾ ਚੇਤਾ ਭੁੱਲ ਜਾਣਾ ਬਸ ਇਹਨੂੰ। ਹੂੰ। ਤੇ ਬਹੁਤ ਵਧੀਆ ਲੱਗਣਾ ਜੀ, ਬਚਪਨ ਤੋਂ ਲੱਗੀ ਲੱਗਣ ਇਹਨੂੰ ਗਾਉਣ ਦੀ।
ਤੁਸੀਂ ਸੋਚਿਆ ਸੀ ਕਿ ਬੇਟਾ ਗਾਉਣ ਵਾਲੇ ਪਾਸੇ ਜਾਏਗਾ, ਕੁਛ ਹੋਰ ਸੋਚਿਆ ਸੀ?
ਇਹ ਮਨ ਦੀ ਸੋਚ ਨਹੀਂ ਕੋਈ ਇਹਦੇ ਇਹਦੇ ਇਹ ਕੁਦਰਤੀ ਗੱਲ ਹੁੰਦੀ ਹੈ ਜੀ। ਇਹ ਸੰਗੀਤ ਜਿਹੜਾ ਰੂਹ ਦੀ ਖੁਰਾਕ ਹੁੰਦੀ ਹੈ ਤੇ ਅੰਦਰੋਂ ਉੱਠਦੀ ਗੱਲ ਹੈ। ਜਦੋਂ ਗਾਉਂਦਾ ਸੰਗੀਤ ਸੁਣਦਾ ਤਾਂ ਮਨ 'ਚ ਖੁਸ਼ੀ ਹੋ ਜਾਂਦੀ ਹੈ, ਬੱਲੇ ਬਹੁਤ ਸੋਹਣਾ ਵਧੀਆ ਮੁੰਡਾ ਗਾਉਣ ਡਿਆ ਜੀ। ਦੋ ਹਜ਼ਾਰ ਬਾਈ 'ਚ ਇਹਦਾ ਇੱਕ ਨਾ ਇਹਦਾ ਇਹ ਇਹਦਾ ਸ਼ਬਦ ਇੱਕ ਆਇਆ ਸੀ, ਸਿਮਰ ਮਨਾ ਰਾਮ ਨਾਮ ਚਿਤਾਰੇ, ਦੋ ਹਜ਼ਾਰ ਬਾਈ। ਸ਼ਿਵ ਕੌਰ ਬਟਾਲੀਆ ਦੇ ਜਨਮ ਦਿਨ ਤੇ ਇਹਨੇ ਇੱਕ ਹੋਰ ਗਜ਼ਲ ਬੋਲੀ ਹੈ, ਉਹਨਾਂ ਸਾਡਾ ਜਿਹੜਾ ਰੂਹ ਬੱਗ ਬੱਗ ਹੋ ਗਿਆ ਵੀ ਬਹੁਤ ਸੋਹਣੀ ਗਜ਼ਲ ਬੋਲੀ ਹੈ ਇਹਨੂੰ।
ਪਰਿਵਾਰ 'ਚ ਕਿੰਨੀ ਖੁਸ਼ੀ ਹੁੰਦੀ ਜਦੋਂ?
ਪਰਿਵਾਰ ਵਿੱਚੋਂ ਜਦੋਂ ਬੱਚਾ ਤਰੱਕੀ ਕਰਦਾ ਨਾ ਤੇ ਮਾਂ ਪਿਓ ਦੀ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈ। ਉਹ ਦੱਸ ਨਹੀਂ ਸਕਦੇ ਅਸੀਂ ਲਫ਼ਜ਼ਾਂ ਰਾਹੀਂ ਵੀ ਕਿਹੜੀ ਕਿਹੜੀ ਗੱਲ ਬੋਲੀ ਹੈ ਜੀ, ਕਿਹੜੀ ਕਿਹਨੇ ਦੱਸੀ ਹੈ। ਬਹੁਤ ਮਨ 'ਚ ਖੁਸ਼ੀ ਹੁੰਦੀ ਹੈ ਵੀ ਚਲੋ ਬੱਚਾ ਤਰੱਕੀ ਕਰਨ ਡਿਆ, ਚੰਗੇ ਪਾਸੇ ਲੱਗਾ, ਨਾਲੇ ਸੰਗੀਤ ਵਿੱਚ ਲੱਗਾ। ਸੰਗੀਤ ਇੱਕ ਰੂਹ ਦੀ ਖੁਰਾਕ ਹੈ। ਜਿਹੜਾ ਵੀ ਬੰਦਾ ਸੰਗੀਤ ਨੂੰ ਸੁਣਦਾ ਨਾ, ਉਹ ਤੇ ਬਾਲੋ ਬਾਗ ਹੋ ਜਾਂਦਾ। ਤੁਹਾਨੂੰ ਪਤਾ ਹੀ ਹੈ ਵੀ ਸੰਗੀਤ ਇੱਕ ਇਹੋ ਜਿਹੀ ਚੀਜ਼ ਹੈ, ਬੰਦਾ ਜਿੰਨਾ ਮਰਜ਼ੀ ਉਦਾਸ ਹੋਏ, ਕੋਈ ਸ਼ਬਦ ਸੁਣ ਲੇ, ਗੀਤ ਸੁਣ ਲੇ, ਮਨ 'ਚ ਖੁਸ਼ੀ ਵੱਧ ਜਾਂਦੀ ਬੰਦੇ ਦੀ। ਤੇ ਸਾਨੂੰ ਬੜੀ ਖੁਸ਼ੀ ਹੋਣੀ ਬੱਚਾ ਸਾਡਾ ਚੰਗਾ ਵੀ ਚੰਗੇ ਕੰਮ ਕਰਦੇ ਆ। ਜਿਹੜੀ ਲਤ ਹੁਣ ਚੱਲ ਰਹੀ, ਦੁਨੀਆ ਚੱਲਣ ਦੀ, ਹੁਣ ਵੇਖੋ ਤੁਹਾਡੇ ਸਾਹਮਣੇ ਨਾ ਖਾਣ ਵਾਲੇ ਲਾਗੇ ਸਾਡੀ ਰੋਟੀ ਕਿਸੇ ਨਾਲ, ਆਪਣੇ ਕੰਮ ਨਾਲ ਵਿਹਾਰ ਬਸ ਇਹਨਾਂ ਨੂੰ। ਚੌਵੀ ਘੰਟੇ ਬਾਅਦ ਗੀਤ ਨਾਲ ਲੱਗਾ ਹੁੰਦਾ ਵਾ, ਆਪਣੇ ਰਿਆਜ਼ ਕਰਦਾ ਰਹਿੰਦਾ ਤੇ ਬਾਕੀ।